ਲੈ।
ਆ ਬੱਕਰਾ
ਹੋ ਗਿਆ। ਨਹੀਂ ਯਾਰ ਚਾਚਾ, ਤੈਨੂੰ 2 ਰੁਪਏ
ਸਰਜੀਤ ਤੇਰਾ?
ਹਾਂ, ਹਾਂ, ਆਪਣਾ ਜੀ।
ਦੋਦੇ ਤੋਂ ਆਏ ਆ?
ਹਾਂ, ਦੋਦੇ ਤੋਂ।
ਸਰਜੀਤ, ਮੰਨ ਜਾ, ਮੰਨਣੀ ਤੈਨੂੰ ਪਊਗੀ ਇਹਨੂੰ ਮੰਨ।
ਮੰਗਿਆ ਕੀ ਹੈ ਸਰਜੀਤ?
4000,
35, ਉਹ 25 ਕਹਿੰਦਾ ਹੈ, 1000 ਦਾ ਰੌਲਾ ਹੈ।
ਇਹ 25 ਕਹਿੰਦਾ, ਇਹ 35 ਕਹਿੰਦਾ।
ਹੈ ਵੀ ਕਹਿ।
3000 ਦਾ ਮੁਕਾਤਾ ਜੀ।
ਹੋ ਗਿਆ।
ਜਾ ਹੋ ਗਿਆ, ਜਾ ਹੋ ਗਿਆ। ਉਹ ਫੜ ਹੁਣ ਕੀ ਐਵੇਂ ਮਹਿੰਗਾ ਯਾਰ, ਜਾ ਮਹਿੰਗਾ ਹੈਗਾ। ਕਹਿਰਾ ਬੱਕਰਾ ਹੈਗਾ 5000 ਦਾ, ਜਾ ਲੈ ਜਾ। ਜਾ ਹੋ ਗਿਆ।
ਯਾਰ ਜਿੱਥੇ ਮਰਜ਼ੀ
ਇੱਕ ਗੱਲ ਮੈਂ ਸਹੀ ਦੱਸੀ ਇਹਨੂੰ, ਝੂਠ ਨਾ ਮਾਰੀ।
ਜਮਾਂ ਸਹੀ ਵੇਚਤਾ ਬੱਚਾ, ਵੇਚ ਲੇਗਾ ਤੂੰ?
ਹੈਂ? ਵੇਖ ਲਾ, ਵੇਖ ਲਾ, ਜੇ ਤੈਨੂੰ ਮਨਜ਼ੂਰ ਆ, ਸਰਜੀਤ ਨਹੀਂ ਬੋਲਦਾ ਜਿਹੜਾ ਫੜਦਾ।
ਮੈਂ ਤਾਂ ਤੁਹਾਡੇ ਤੇ
ਹਾਂ, ਫਿਰ ਸਹੀ ਅਗਲੇ ਨੂੰ ਵੀ ਮਾਰਨਾ ਯਾਰ, 2500 ਦਾ ਕੀ ਮੇਮਣਾ ਹੈਗਾ, ਹੁਣ ਕਿ ਕੁੱਕੜ ਹੈਗਾ?
50।
ਹੂੰ, ਰਹਿ ਗਿਆ ਇਹਨੂੰ।
ਫੜ ਲੈ, ਕੁਛ ਨਹੀਂ ਹੁੰਦਾ।
ਆ ਲੈ ਹੋ ਗਿਆ।
ਜੇ ਘਾਟਾ ਪਾਵੇ ਮੈਨੂੰ
ਤੂੰ ਬਾਹਰ ਯਾਰ ਸੱਤ ਬਾਲ ਜਾ, ਤਾਂ ਬੱਚਾ ਮਾੜਾ ਨਹੀਂ। 200 ਦੀ ਉਹ ਲਿਖਾਈ ਕਰਾਈ ਉਹਨਾਂ, 2800 ਹੀ ਰਹਿ ਗਿਆ।
2800 ਉਹਨਾਂ ਦੇ ਪੱਲੇ ਕੀ ਰਹਿ ਗਿਆ?
ਹੈਂ? ਇਹ 2500। ਗੱਲ 300 ਦਾ ਹੀ ਫਰਕ ਆ।
ਹੁਣ ਇਹ ਬੰਦਿਆਂ ਨੇ ਗੱਲ ਨਿਬੇੜਤੀ ਆ ਹੁਣ।
ਤੂੰ ਵੇਖ ਲਾ ਤੂੰ।
ਉਹ ਲਿਖਾਈ ਮੈਨੂੰ ਪਾਤੀ ਮੈਂ ਤਾਂ।
ਪੰਜ ਦਾ ਵੇਚਦੀ।
ਇਹ ਤੇਰਾ ਬਜ਼ੁਰਗ ਕਰਕੇ ਫਾਇਦਾ ਕਰਾ ਦੇ।
ਨਫਾ ਨਾ ਦੇਵੇ ਮੈਨੂੰ ਆਖੀਂ, ਆਹ ਨਹੀਂ ਤੈਨੂੰ ਨਫਾ।
ਸੱਤੋਂ ਲੈ ਲਈ ਜਾਂ ਨਾ ਨਫਾ ਦੇਵੇ ਤਾਂ ਇੰਨੀ ਪੰਚਾਇਤ ਸੁਣੀ ਜਾਂਦੀ, ਮਾਰੀ ਜਾਂਦਾ ਵੇ ਤੂੰ।
ਮਰਨਾ ਹੁੰਦਾ ਉਹ ਤਾਂ ਤੂੰ ਆਖਦਾ ਗਿਆ ਬਸ।
2500 ਲਾਇਆ, 200-300 ਦਾ ਵਧਣਾ ਹੀ ਪੈਂਦਾ, ਫੇਰ ਸੌਦਾ ਹੁੰਦਾ।
ਉਹ ਮਰਨ ਦਾ ਆਪਣਾ ਕਿਹੜਾ ਪਤਾ ਹੈ?
ਹਾਂ? ਮੈਂ ਤੇ ਯਾਰ ਤਿੰਨ ਦਾ ਨਿਬੇੜਿਆ ਸੀ, ਇੱਕ ਦਾ ਨਹੀਂ, ਇੱਕ ਦਾ ਲਿਖਾਈ ਕਰਾ ਦੇ।
ਮੋਕ ਲੱਗੀ ਤਾਂ ਵੀ।
ਉਹ ਮੇਰੀ ਗੱਲ ਸੁਣ ਲੈ, ਆਪਾਂ ਤੇਰੀ ਆਖੀ ਨੀ ਜਿਵੇਂ
ਓ ਯਾਰ ਅੱਜ ਬੱਕਰਾ ਇਹਨੂੰ ਦੇਣਾ ਭਾਵੇਂ ਗੱਡੀਆਂ ਵਾਲੇ ਨੂੰ ਕੁਛ ਕਰ। ਤੂੰ 2500 ਕਿਹਾ ਨਾ, ਤੂੰ 25, ਗੱਲ ਸੁਣ ਲੈ ਯਾਰ, ਤੂੰ ਪਰੇ ਹੋ ਜਾ ਹੁਣ। 2500 ਕਿਹਾ ਤੂੰ, ਹੱਥ ਗਾਂਹ ਕਰ। ਓਏ ਹੱਥ ਗਾਂਹ ਕਰ, ਤੂੰ ਸਾਡੀ ਬਗਾਏਂਗਾ ਨਾ। ਜਾ ਲਿਖਾਈ ਤੂੰ ਕਰਾ ਲਈਂ, 2500 ਹੀ ਦੇ ਦੀਂ ਜਾ।
ਚੱਲ ਜਾ।
ਹੋ ਗਿਆ। ਤੈਨੂੰ ਮੈਂ ਛੱਡਣਾ ਬਿੱਲੂ ਬਦਮਾਸ਼ ਤੂੰ, ਚੱਲ ਪਰੇ। ਹੋਰ ਕੀ ਆ? ਸਾਡੀ ਬੋਹਣੀ ਖਰਾਬ ਕਰੀ ਜਾਂਦਾ ਹਰ ਇੱਕ ਬੰਦਾ।
ਤੇਰੀ ਤਾਂ ਆਪਾਂ ਮੋੜ ਦਿੰਦੇ 2000 ਪਿੱਛੇ ਵੀ, ਹੋਰ ਦੱਸ, ਤੇਰੀ ਨਹੀਂ ਮੋੜਦੇ।
ਪਾ ਜੇ ਨਾ।
ਜਾ।
ਮੈਂ ਬੈਠਾ।
ਬਿੱਲੂ ਬਦਮਾਸ਼।
ਇੱਥੇ ਹੀ ਚਾਰ ਦਾ ਵੇਚ ਲਈ
ਮੈਂ ਬੈਠਾ, ਜੇ ਤੈਨੂੰ ਘਾਟਾ ਪਾਵੇ ਬੱਚਾ।
ਜਾ ਹੋ ਗਿਆ।
ਕਹਿ ਰਿਹਾ ਮਿਲਦਾ ਹੀ ਨਹੀਂ ਕਿਤੋਂ।
ਜਾ ਹੋ ਗਿਆ। ਬੱਕਰਾ ਤੈਨੂੰ ਦੇਣਾ ਅੱਜ ਭਾਵੇਂ ਕਿਵੇਂ, ਭਾਵੇਂ 1000 ਘੱਟ ਕੇ ਦੇਣਾ ਪਵੇ। ਤੇਰਾ ਚੀੜ ਪੁਣਾ ਕੱਢਣਾ ਮੈਂ ਅੱਜ। ਹਾਂ।
ਫਰਕ ਵੀ ਕੁਛ ਨਹੀਂ ਤੈਨੂੰ।
ਹੋਰ
ਪਾਇਆ ਹੀ ਨਹੀਂ, ਜਿੰਨੇ ਤੂੰ ਕਿਹਾ ਓਨੇ ਤੈਨੂੰ
ਤੇਰਾ ਹੁਣ ਕੋਈ ਨਾਲ
ਲਿਆ ਤੂੰ, ਇਹ ਅੱਖਾਂ ਮੀਚ ਕੇ ਲਿਆ, ਇਹ ਬੰਦਿਆਂ ਨੇ ਖਰੀਦ ਕੇ ਦਿੱਤਾ ਤੈਨੂੰ।
ਹਾਂ।
ਇਹ ਤੂੰ ਆਪ ਖਰੀਦਿਆ।
ਅਸੀਂ ਤਾਇਆ ਹੈਗਾ ਸਾਡਾ, ਅਸੀਂ ਮਾਣ ਕਰਦੇ ਆ ਯਾਰ, 2 ਰੁਪਏ ਬਣ ਜਾਣ ਬੋਹਣੀ।
ਚੱਲ ਦੇ ਪੈਸੇ ਗਿਣ।
ਜਾ ਗਿਣ।
ਚਲਾਇਆ ਤਾਇਆ।
ਜਾ ਗਿਣ ਪੈਸੇ, ਚੱਲ ਕਾਊਂਟਰ ਤੇ।
ਲਓ ਵੀ ਮਿੱਤਰੋ, ਸੌਦਾ ਬਹੁਤ ਵਧੀਆ ਹੋ ਗਿਆ। ਜੱਗੀ, ਬਹੁਤ ਬਹੁਤ ਧੰਨਵਾਦ ਤੇਰਾ ਸੌਦਾ ਕਰਾਉਣ ਦੇ ਲਈ।
ਹੋਰ ਬਾਈ ਯਾਰ ਕੀ ਹੈ?
ਤੇ ਲਿਖਾਈ ਕਰਾ ਲਓ ਬਾਈ।
ਆ ਜਾ ਬਾਈ।
ਆ ਬੱਕਰੇ ਦੀ
ਕੀ ਲੱਗਿਆ, ਸਹੀ ਦੱਸੀਂ।
ਮਹਿੰਗਾ ਪਈ ਯਾਰ।
ਵੀਡੀਓ ਚਾਲੂ ਕੀਤੀ ਆ, ਸੌਦਾ ਚੱਲ ਰਿਹਾ ਬਾਈ ਗੁਰੂ ਵਾਲੇ ਮੁੰਡੇ ਲੈ ਰਹੇ ਆ ਗੱਡੀਆਂ ਵਾਲੇ।
ਦੱਸ, ਦੱਸ। ਕੀ ਕਹਿੰਦਾ ਤੂੰ?
ਮੈਂ ਤਾਂ ਤੈਨੂੰ ਦੱਸ ਇੱਕੋ ਹੀ ਗੱਲ ਵੱਢੀ, ਮੈਂ ਕਿਹੜਾ ਕੋਈ ਵੇਚ।
ਇੱਕੋ ਹੀ ਕਹਦੇ ਫਿਰ, ਹਾਂ ਨਾ ਮੁਕਾ ਦੇ।
8000 ਇੱਕੋ ਹੀ।
ਪਿੰਡ ਕਿਹੜਾ ਬਾਈ ਆਪਣਾ?
ਦੇਣਾ ਨਾ ਦੇਣਾ ਤੇਰੀ ਖੁਸ਼ੀ ਆ, ਫੜ ਲਾ। ਉਹ ਤਲੀ ਦਾ ਐ ਕਰ ਲਾ ਹੁਣ, ਜਾਂ 6000।
ਉਹ ਨਹੀਂ।
ਜਾਂ ਪਾ ਖੁਸ਼ ਹੋ ਕੇ।
ਹੋਰ ਕਿ
ਬੈਠਾ ਪਿੰਡ ਸੂਰੇ ਵਾਲਾ ਜੀ।
ਕਿਹੜਾ ਪਿੰਡ ਆ ਬਾਈ ਆਪਣਾ? ਸੂਰੇ ਵਾਲਾ। ਕਿੰਨੇ ਕ ਨਗ ਲਿਆਏ?
ਇੱਕੋ ਹੀ ਹੈ।
ਕੀ ਹੈ, ਇਕੱਲਾ ਹੀ ਪਾਲਿਆ।
ਕੀ ਮੰਗਿਆ ਤੇ ਕਿੰਨੇ ਦਾ ਦੇਣਾ ਸਹੀ?
10,000 ਮੰਗਿਆ ਤੇ 8 ਦਾ ਦੇਣਾ ਸਹੀ ਹੈ।
ਬਾਈ 6 ਉਹਨੇ 6000।
ਜਾਇਜ਼ ਆ ਜਾ ਰੇਟ ਤੇਰਾ ਸੌਦਾ ਕਰਾ ਦੂਗਾ ਜੱਗੀ, ਇਹ ਵੀ ਗੱਲ ਨਹੀਂ ਵੀ ਨਾ ਹੋਵੇ।
ਹਾਂ, ਜਾਇਜ਼ ਹੀ ਕਹਿ ਦੇ।
ਜਾਇਜ਼ ਹੀ ਕਹੀ ਹੈ।
ਆ ਲੈ ਫਿਰ ਫੜ, ਉਹ ਹੱਥ ਦਾ ਕੱਢ ਲਾ। ਹੈਂ? ਜਾਂ 6200 ਦਾ ਹੋ ਕੇ ਪਾਲਾ ਖੁਸ਼ ਹੋਰ।
ਦੇ ਦੇ ਰਾਹ ਪਾਤਾ ਗੱਲ।
ਪਾ ਦੇ ਖੁਸ਼ ਹੋ ਕੇ।
ਪਾਈ ਯਾਰ।
ਉਹ ਕੀ ਕਹਿੰਦਾ, ਇੱਕੋ ਕਹਦੇ 8000, ਕੋਈ ਗਿਣ ਕੇ ਤਾਂ ਨਹੀਂ ਪਾਇਆ। 8000 ਦਾ ਤਾਂ ਹੈ ਨਹੀਂ ਯਾਰ ਬਾਈ, ਅਗਲੇ ਨੂੰ ਨਹੀਂ ਨਾ ਮਾਰ।
ਉਹਨਾਂ ਨੇ ਵੀ ਜਵਾਕ ਪਾਲਣੇ ਆ।
ਹਾਂ।
ਪਾਲ ਲੈਣ, ਮੈਂ ਕਿਹੜਾ।
ਉਹਨਾਂ ਨੂੰ ਪਾਈ ਆਟਾ ਛੱਡ।
ਤੈਨੂੰ ਦੇ ਕੇ ਮੁੜ ਕੇ ਉਹ ਕਿੱਧਰ ਤੁਰੇ ਫਿਰਨ।
6200 ਜਾਂ 6500 ਹੋ ਗਿਆ ਯਾਰ।
ਜਾ ਹੋ ਗਿਆ ਯਾਰ।
ਜਾਂ ਹੋ ਗਿਆ ਯਾਰ, ਹੋ ਗਿਆ।
ਵੇਚਣਾ
ਜਾਂ ਪਾਲਾ ਖੁਸ਼ ਹੋ ਕੇ।
7500 ਰੁਪਏ ਦਾ ਆ, ਹਾਂ ਜਾਂ ਨਾ ਹੈ, ਆ ਫੜ।
ਆ ਗੱਲ ਸੁਣੀ, ਦੇਣਾ ਨਾ ਵੇਚਣਾ ਸੂਰੇ ਵਾਲੀ ਮੰਡੀ ਦਾ ਗੱਲ ਗਾਰ ਸੁਣ ਲੈ ਮੇਰੀ ਇੱਕ ਮਿੰਟ, ਆ ਫੜ।
ਵੇਚੀ
ਆ ਤਾਂ ਫੜ, ਵੇਚੀ ਹੁਣ ਬੱਕਰਾ ਰੱਖੀ ਨਾ ਮੇਰੇ ਨਾਲ ਗੱਲ।
ਦੱਸਦਿਆਂ।
ਜਾ ਬਾਈ ਲਿਖਾਈ ਕਰਾ ਲੂਗਾ, ਜਾ ਪਾਲਾ ਖੁਸ਼ ਹੋ।
ਠੀਕ ਆ, ਹੋ ਗਿਆ।
ਹੋ ਗਿਆ, ਲੈ ਜਾ। 6500 ਖਰਾ ਪਰਾ ਲੈ ਲੈ, ਲਿਖਾਈ ਉਹ ਦੇ ਦੂਗਾ।
200 ਲਿਖਾਈ ਦਾ ਵੀ ਪਊਗਾ।
ਪਾਲਾ ਖੁਸ਼ ਹੋ ਕੇ, ਹੋਰ ਕੀ ਆ ਹੁਣ ਬਾਈ ਯਾਰ।
ਬਾਈ 200 ਰੁਪਿਆ ਲਿਖਾਈ ਦਾ ਪਊਗਾ, 6500 ਤੂੰ ਤਰਦਾ ਲੈ ਲਈ।
ਲੈ ਲਈ।
ਕੀ ਪੈਂਦਾ ਲਿਖਾਈ ਦਾ? 200 ਨਹੀਂ ਪੈਂਦਾ।
ਕਿਉਂ ਇਹਨੂੰ ਤੈਨੂੰ 200 ਹੀ ਪਊਗਾ।
ਪਊਗਾ।
100 ਤੋਂ ਆਂਦੇ ਆ ਨਾ, 100।
ਤੂੰ ਦੇਣਾ।
ਕਹਿੰਦੇ 100 ਛੋੜ ਕਰੂਗੇ, ਤੈਨੂੰ ਕੀ।
ਚੱਲ ਆਪਦੀ ਆਪਦੀ ਹੋਊਗੀ।
ਆ ਲੈ ਯਾਰ, 7000 ਰੁਪਏ ਲਿਖਾਈ ਤੂੰ ਕਰਾ।
ਚੱਕ।
ਜਾ ਹੋ ਗਿਆ ਯਾਰ, ਖੋਲ। ਹੋ ਗਿਆ। ਹੋਰ ਥੋੜੀ ਸਾਰੇ ਪਾਸੇ ਹੀ ਭੱਜੀ ਜਾਂਦਾ ਯਾਰ, ਹੋਰ ਕੀ ਆ।
7500 ਦਾ ਵੇਚ।
ਨਹੀਂ ਬਸ।
ਉਹ ਵੇਚਣ ਨਾਲ ਕੋਈ ਗੱਲਬਾਤ ਢੰਗ ਨਾਲ ਕਰੀ ਹੁੰਦੀ ਹੈ, ਤੂੰ ਤਾਂ ਨਾ ਵੀ ਮੇਰੇ
7000 ਦਾ ਹੋ ਗਿਆ, ਲਿਖਾਈ ਤੇ ਆਪਦੋ ਆਪਦੀ ਆ ਲੈ।
ਤੇ ਫਿਰ ਢੰਗ ਨਾਲ ਮੰਗੀ ਜਾਂਦੇ, ਤੂੰ ਦਿੰਦਾ ਨਹੀਂ ਯਾਰ।
ਲੈ ਕਰ ਜਾਂ 7000 ਦਾ ਲਿਖਾਈ ਆਉ ਆਪਦੀ ਆ। ਹੋ ਗਿਆ, ਖੋਲ ਓਏ।
ਐਵੇਂ ਹੀ ਚੌੜਾ ਬਾਈ ਵੀ ਹੋਈ ਜਾਂਦਾ ਯਾਰ।
ਕੀ ਆ ਯਾਰ।
ਆਹ ਬੱਕਰਾ ਬਾਈ, ਕਿਹੜਾ ਪਿੰਡ ਆ ਆਪਣਾ ਬਾਈ?
ਛੋਟ ਕਰਾ ਦੂੰ ਤੈਨੂੰ 50,000।
ਕਿਹੜਾ ਪਿੰਡ ਆ ਆਪਣਾ? ਕੋਠਾ ਗੁਰੂ ਕਾ ਬਾਈ ਦਾ ਪਿੰਡ ਆ ਤੇ ਆ ਬੱਕਰਾ ਪੂਰੇ 7000 ਦਾ ਲਿਆ, ਲਿਖਾਈ ਆਪੋ ਆਪਣੀ।
ਹਾਂ।
ਉਹਦਾ ਵੀ ਕਰਾ ਹੁਣ, ਉਹਦਾ ਵੀ ਕਰਾ।
ਕਰਾਉਣੇ ਕਰਾਉਣੇ। ਸੂਰੇ ਵਾਲਾ ਮੰਡੀ ਤੇ ਸੌਦਾ ਹੋਇਆ ਦੋਸਤੋ ਇਹ।
ਕੀ ਕਿਹਾ ਬਾਈ ਤੂੰ, ਕੀ ਕਿਹਾ?
ਮੈਂ 6 ਲਾ ਦੇਣਾ ਸਾਡੇ ਦਾ, ਕਹਿੰਦਾ ਫਿਰ ਹੋਰ ਕੀ ਹੈ।
ਲਓ ਵੀ ਆਹ ਬੱਕਰੇ ਦਾ 10,500 ਰੁਪਿਆ ਮੰਗਿਆ ਬਾਈ ਨੇ।
ਇੱਕੋ ਹੀ ਕਹਿਣੀ ਆ, ਤੂੰ ਵੀ ਰਾਹ ਤੇ ਆ ਜਾ ਤੇ ਮੈਂ ਮੁਕਾ ਕੇ ਤੇਰੇ ਪੈਸੇ ਗਿਣਾ ਦੇਣੇ।
ਕਿਹੜਾ ਪਿੰਡ ਆ ਬਾਈ ਦਾ? ਸੂਰੇ ਵਾਲਾ ਹੀ ਆ, ਠੀਕ ਆ ਬਾਈ।
ਬੋਲ ਬੋਲ, ਇੱਕੋ ਹੀ ਕਹਿ।
ਦੇਸੀ ਬੱਕਰਾ।
ਹਾਂ ਨਾ ਮੁਕਾ ਦੇ। 7000 ਦਾ ਦੇ। ਹੋਰ ਕਿੰਨੇ ਦਿੰਦਾ?
ਨਹੀਂ ਨਹੀਂ।
ਕੀ ਕਹਿੰਦਾ, ਕੁਛ ਕਹਿ ਦੇ।
ਮੈਂ ਤੈਨੂੰ ਦੱਸਿਆ ਬਸ 10,000।
ਆ ਫੜੀ ਸਾਈ ਯਾਰ, ਦੇਣਾ ਨਾ ਦੇਣਾ ਤੇਰੀ ਮਰਜ਼ੀ।
ਦੱਸ ਦੇ ਫਿਰ ਸਾਈ ਨੂੰ।
ਧੰਦਾ ਤਾਂ ਨਹੀਂ ਵੀ ਤੂੰ ਨਹੀਂ।
7500 ਦਾ ਹੋ ਗਿਆ। ਕਿੰਨੇ ਦਾ ਕਹਿੰਦਾ ਫਿਰ ਹੁਣ ਤੂੰ ਕਹਿਣਾ?
ਮੈਂ ਤੈਨੂੰ ਦੱਸਤਾ, ਕੋਈ ਨਹੀਂ ਆਏ ਤਾਂ ਭਾਵੇਂ ਤੂੰ ਤਿੰਨ ਤੋਂ ਲੱਗ ਪਾ, ਕੋਈ ਚੱਕਰ ਨਹੀਂਗਾ, ਵੀਡੀਓ ਬਣਾ ਲਾ।
ਆ ਲੈ, ਵੀਡੀਓ ਬਣਾਉਣ ਦੇ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਨਹੀਂ।
ਗੱਲ ਸੌਦੇ ਦੀ ਹੁੰਦੀ ਆ ਬਾਈ, ਅਗਲੇ ਨੂੰ ਪਾਈ ਆਟਾ ਬਣੇ, ਇੱਕੋ ਹੀ ਕਹਿ ਦੇ ਹਾਂ।
ਉਹਨੇ ਵੀ ਜਵਾਕ ਪਾਲਣੇ ਆ।
ਉਹ ਲੱਗਿਆ ਪਿੱਛੇ ਨਾ ਆ ਕੋਈ ਡਿਪਾਰਟਮੈਂਟ।
ਗੱਲ ਸੁਣ ਲੈ ਮੇਰੀ।
ਸੀ ਉਹਨੂੰ 10.5 ਦਾ।
ਗੱਲ ਸੁਣ ਲੈ ਮੇਰੀ।
ਇੱਕ ਹੀ ਇੱਕ ਹੀ ਆਪਾਂ
ਜਾਂ ਪੂਰੇ 8000 ਦਾ ਹੋ ਗਿਆ ਯਾਰ, ਪਾਲਾ ਖੁਸ਼ ਹੋ ਗਿਆ, 8000 ਦਾ ਕਰਤਾ ਬਾਈ।
ਰੱਖ ਲੈ ਬਾਈ, ਬਹੁਤ ਆ ਪੈਸੇ।
ਮਾਫੀ ਯਾਰ, ਮੈਨੂੰ ਪਤਾ।
ਧੰਦਾ ਤਾਂ ਨਹੀਂ ਵਿਕਦਾ ਹੁੰਦਾ।
ਹੁਣ 6 ਤੋਂ ਚਲਾ ਲਿਆ, ਇਹ ਨਹੀਂ 8.5 ਮੈਨੂੰ ਪਹਿਲਾਂ ਆਖਿਆ ਸੀ, ਮੈਂ ਕਿਹਾ 9200 ਇਹ ਤੋਂ ਪਹਿਲੀ ਮੰਡੀ ਤੇ ਲੱਗਿਆ, 10.5 ਦਾ ਆਖਿਆ ਸੀ। ਜਿਵੇਂ ਮਰਜ਼ੀ ਕਰ ਲਾ, ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਬਣਾ ਲਾ, ਕਰੀ ਚੱਲ ਆਪਾਂ।
ਚੱਕ ਤੇ।
ਚੱਲ ਕੋਈ ਨਹੀਂ, ਸੌਦਾ ਦੁਬਾਰੇ ਤਾਂ ਕੋਈ ਨਹੀਂ ਕਰ ਲਾ।
ਆ ਗੱਲ ਸੁਣ ਲੈ ਮੇਰੀ ਭੋਮਿਆ ਮੇ।
ਹਾਂ ਬਾਈ, ਹਾਂ।
ਬਾਈ ਕੁਛ ਹੀ ਕਹੀ ਜਾਵੇ, ਇਹ ਕੁਛ ਕਹੀ ਜਾ, ਮੈਂ ਰੱਬ ਲੱਗਦੀ ਮਕਾਊਗਾ ਜੋ ਆ ਫੜ।
ਨਹੀਂ ਉੱਪਰ ਨਹੀਂ।
ਉਹ ਖੜ ਜਾ ਯਾਰ, ਜਾਂ 8500 ਦਾ ਜਾਂ ਪਾ ਖੁਸ਼ ਹੋ ਜਾ ਹੋ ਗਿਆ ਯਾਰ।
ਰੱਖ ਲਾ ਬਹੁਤ ਆ ਪੈਸੇ ਬਾਈ।
ਨਹੀਂ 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 ਨਹੀਂ।
ਵਜਨ ਵੀ ਨਹੀਂ ਗਿਆ ਯਾਰ।
ਵਜਨ ਹੀ ਵਿਕਣਾ ਇਹਦਾ ਬਾਈ ਯਾਰ।
ਬਸ ਲਾਇਆ
ਵਜਨ ਹੀ ਵਿਕਣਾ, ਵਜਨ ਹੀ ਆਪਾਂ।
ਲਾਇਆ ਮੈਂ ਕਸ ਯਾਰ, ਮੈਂ ਯਾਰ ਬਾਈ ਯਾਰ ਤੇ ਅੱਗੇ ਵੀ ਨਹੀਂ ਮਾਰ ਝੂਠ ਯਾਰ।
ਦੇਸੀ ਬੱਕਰਾ।
ਆ ਜਾਂਦੇ ਕਿੰਨਾ ਕੁ
ਕਿਹੜੇ ਪੈਸੇ ਲਾਏ ਆ ਤੂੰ ਵੀ ਪਹਿਲੇ ਕਿਹੜਾ।
ਦੋ ਖਾਂ ਮਾਰੂੰਗਾ, ਦੋ ਖਾਂ ਮਾਰ।
ਨਹੀਂ, ਉਹ ਤਾਂ ਤੇਰੀ ਗੱਲ ਠੀਕ ਆ।
ਆਲਾ ਬਾਈ ਓਏ, ਹੁਣ ਤੂੰ ਮੇਰੀ ਮਾਨੀ ਸੂਰੇ ਵਾਲੀ ਵਾਲਿਆ, ਇਹ ਕੁਛ ਇਹ ਤਾਂ ਭਾਈ ਦਾ ਤੇ ਮੈਂ ਕਿਹਾ ਵੀਡੀਓ ਚ ਨਾ ਪਾਇਆ ਕਿ ਨਹੀਂ ਵੀ ਅਗਲੇ ਦਾ ਚੈਨਲ ਬਣਾ ਹੱਥ ਕੱਢ।
ਠੰਡ ਹੈਗੀ ਆ, ਪੈਸੇ ਵੱਟ ਕੇ ਘਰ ਨੂੰ ਜਾ ਟਾਈਮ ਨਾਲ।
ਜਾਂ ਖੁਸ਼ ਹੋ ਕੇ 8500 ਤੈਨੂੰ ਕਿਹਾ ਜਾ ਲਿਖਾਈ ਕਰਾ ਲੂ ਬਾਈ, ਖੁਸ਼ ਹੋ ਕੇ ਪਾ ਲਾ। 8500 ਖਰਾ ਪਰਾ ਲੈ ਲੈ ਹੁਣ ਬਸ ਸਾਰੀ ਨਹੀਂ ਨਹੀਂ ਕਰੀ ਜਾਗਾ।
ਓਏ ਨਹੀਂ ਜੋ ਕੁਛ ਨਹੀਂ।
200 ਘੱਟ 9000 ਦਾ ਹੋ ਗਿਆ ਯਾਰ, ਜਾਂ ਹੋ ਗਿਆ ਯਾਰ, ਹੁਣ ਪਾ ਲਾ ਖੁਸ਼ ਹੋ ਕੇ। ਲੈ ਯਾਰ ਬਾਈ, ਹੁਣ ਘੱਟ ਲਾਤੇ
ਉਹ ਭਰਾਵਾ, ਇਹਦੇ ਕਿਹੜਾ ਬੋਰਡ ਲੱਗਿਆ ਕਿਤੇ ਵੀ ਇੰਨੇ ਦਾ ਹੀ ਆ ਇਹ?
ਓਏ 200 ਘੱਟ 9000 ਦਾ ਕਹਿੰਦਾ।
ਉਹ ਗੱਲ ਨਹੀਂ।
ਹੋ ਸਕਦਾ ਉਹਦੇ ਇਹ ਉੱਚਾ ਖਰੀਦੀ ਜਾਂਦਾ ਹੋਵੇ।
ਨਹੀਂ ਨਹੀਂ।
ਹੋ ਸਕਦਾ ਅੱਜ ਵੀ ਇਹਨੂੰ ਹੋ ਸਕਦਾ ਘਾਟਾ ਪਾ ਜੇ, ਕੋਈ ਲਿਖਿਆ ਇਹਦੇ ਤੇ ਕੁਛ?
ਮਹਿੰਗਾ ਹੈ ਯਾਰ, ਪੁੱਟ ਦਾ ਲਿੱਸਾ ਬੱਕਰਾ।
ਆ ਲੈ ਯਾਰ, ਗੱਲ ਸੁਣ ਲੈ ਮੇਰੀ, ਦੇਣਾ ਨਾ ਦੇਣ।
ਨਹੀਂ ਨਹੀਂ।
ਜਾਂ ਪੂਰੇ 9 ਦਾ ਲਿਖਾਈ ਤੂੰ ਕਰਾਈ।
85 ਲੈ।
ਜਾ ਹੋ ਗਿਆ।
10,000 ਦਾ ਲੈ ਜਾ ਜੇ ਪੂਰੇ ਦਾ।
ਜੋ ਹੁਣ ਉਹਨੇ ਅੜੀ ਜਾਏਗਾ।
ਯਾਰ ਮੈਂ ਖੜੀ ਫਿਰ ਉਹੀ ਗੱਲ, ਪੂਰੇ 10 ਦਾ ਲੈ ਜਾ।
ਦਸ ਦਾ ਨੀ, ਫੇਰ ਤੇਰੀ ਖੁਸ਼ੀ।
8500 ਦਾ ਕਿਹਾ, 9 ਦਾ ਮਹਿੰਗਾ ਪੈਂਦਾ ਯਾਰ।
ਉਹ ਵੱਟ ਲਾ ਪੈਸੇ ਭਰਾਵਾ, ਤੇਰੇ ਦੁਸ਼ਮਣ ਨਹੀਂ ਅਸੀਂ।
ਜਾਂ 9 ਦਾ ਬਾਈ ਯਾਰ ਗਲਤ ਗੱਲ ਸੁਣ ਲੈ ਮੇਰੀ, 16 17 ਕਿਲੋ ਬੱਕਰਾ ਹੈਗਾ,
ਦੇ ਦਿੰਦੇ ਆਪਾਂ ਯਾਰ ਜਦੋਂ ਉਹੀ ਗੱਲ। ਇਹਨਾਂ ਨੇ ਪੈਸੇ
ਮੰਨਦਾ ਬਾਈ ਯਾਰ, ਟਾਈਮ ਟਾਈਮ ਦੀ ਖੇਡ ਹੁੰਦੀ ਹੈ ਯਾਰ।
500 ਦੇ ਹਿਸਾਬ ਨਾਲ ਜੋੜਨਾ
ਨਹੀਂ ਟਾਈਮ ਦੀ ਨੂੰ ਕੀ ਹੁੰਦਾ?
ਜਿਵੇਂ ਮੰਨ ਲਾ ਹੁਣ ਇੱਕ ਅੱਧਾ ਜਾਨਵਰ ਘਟਦਾ ਹੁੰਦਾ, ਅਗਲਾ ਆਂਦਾ ਯਾਰ ਲਾ ਦਿਓ ਤੱਤੀ ਫੱਟੀ।
10 ਦਾ ਕਹਿਤਾ ਜਾ।
ਕਿੰਨੇ ਤੈਨੂੰ ਲੱਗੇ ਉਹਦੇ?
9200 ਰੁਪਿਆ ਲਾਇਆ ਸੀ ਉਹਦੇ ਸੀ ਆਪ 10.5 ਤੋਂ ਨਹੀਂ ਮੈਂ ਉਤਰਿਆ, ਅੱਜ ਤੈਨੂੰ 10 ਦਾ।
ਅਬੇ ਫਰਕ ਵੀ ਹੈਗਾ ਸੀ, ਮੈਂ 8500 ਤੈਨੂੰ ਕਹੀ ਜਾਂਦਾ ਹੈਗਾ। ਟਾਈਮ ਟਾਈਮ ਦੀ ਗੱਲ ਹੁੰਦੀ ਹੈ, 500 400 ਤੱਕ ਪਿੱਛੇ ਹੋਈ ਜਾਂਦਾ, ਕਿਹੜਾ ਲੱਖਾਂ ਦਾ ਹੈਗਾ ਜੇ।
ਮੰਨਦੇ ਆ ਇਸ ਗੱਲ ਨੂੰ।
ਬਾਈ ਮੰਨ ਜਾ, ਬੱਕਰਾ ਗਲਤ ਪੈਸੇ ਨੀ ਲਾਏ।
ਉਹ ਵਾਹ, ਤੱਤੀ ਠੰਡੀ ਸਭ ਵਗਦੀ ਤੁਰੀ ਆਉਂਦੀ ਹੁੰਦੀ ਆ, ਵਾਧੇ ਘਾਟੇ ਜੱਟ ਬੰਦਾ ਮੈਂ ਨਹੀਂ ਵੇਖਿਆ ਵੀ 150 ਪਿੱਛੇ।
ਨਹੀਂ, 85
ਘਰ ਦੀ ਚੀਜ਼ ਆ ਯਾਰ ਤੇਰੇ।
ਆ ਕਸਰ ਛੱਡੀ ਕੋਈ ਮੁੱਲ ਲਾਉਣਾ।
ਵਜਨ ਵੀ ਦੇਖ ਲੈ ਯਾਰ ਕਿੰਨਾ ਕਿ ਸਹੀ ਆ।
ਉਹਨੇ ਵਿਚਾਰੇ ਨੇ 10 ਥਾਈਂ।
ਤੂੰ ਐ ਕਰ, ਇੰਨੀ ਬਣ ਜਾ 18 ਕਿਲੋ ਬੱਕਰਾ ਕਰ ਦੇ ਜਾਂ ਤੂੰ ਯਾਰ 10,000 ਹੀ ਲੈ ਲਈ ਜਾ।
ਵੇਖਣਾ।
ਹੋਰ ਦੱਸ।
ਜੇ ਮੈਂ ਵੀਡੀਓ ਬਣੀ ਜਾਂਦੀ ਆ।
ਮਾਲ ਮੋਲੀ ਵੇਚੇਗਾ। ਮਾਲ ਮੋਲੀ ਵੇਚੇਗਾ ਨਾ, 500 ਰੁਪਏ ਮੀਟ ਆ।
ਰੁਪਿਆ ਮੰਗਿਆ ਸੀ ਇਹਨੂੰ ਉੱਤੇ 10.5।
ਵਜਨ ਤਾਂ 500 ਨਹੀਂ ਵਿਕੀ ਜਾਂਦਾ, ਤੂੰ ਇਹਨੂੰ ਵਜਨ ਦੇ ਦੇ ਜਾ, ਛੱਡ ਤਲਾ ਦੇ।
500 ਰੁਪਏ ਮੀਟ
ਅੱਜ ਇਹਨੂੰ 10,000 ਦਾ।
ਬਾਈ ਨਾ ਮੋੜ ਯਾਰ, ਦੇ ਯਾਰ ਪੈਸੇ ਗਿਣਾ ਯਾਰ ਬਾਈ।
ਬਾਈ ਗਿਆਨੀ ਸੂਰੇ ਵਾਲੀ ਵਾਲੇ ਮਾਣ ਕਰੇ ਕਰ।
8500।
ਨਹੀਂ, 9 ਦਾ ਬਕਾਇਆ ਜਾ।
ਪੈਸੇ ਗਿਣਾ।
ਨਹੀਂ ਨਹੀਂ, ਜਿਹੜੀ ਗੱਲ।
ਓ ਯਾਰ ਨੌ ਮੂੰਹ ਚੋਂ ਕੱਢਤਾ, ਹੁਣ ਨਾ ਪਿੱਛੇ ਹਟ।
ਮੈਂ ਨੋ ਮੈਂ ਮਾਰਿਆ ਜਾਊ ਨਾ।
ਓ ਮਾਰੀ ਦਾ ਕੁਛ ਨਹੀਂ ਹੁੰਦਾ।
ਭਾਈ ਦਾ ਇਹ ਭੱਜੂਗਾ ਤੇ ਮੈਂ
8500।
ਬਾਈ ਯਾਰ, ਘਰ ਦੀ ਮੁਰਗੀ ਦਾਲ ਬਰਾਬਰ ਹੁੰਦੀ।
ਪਾਲਾ।
ਮੰਨ ਲਾ 100 ਬਾਵਾਂ ਵਗਦੀਆਂ।
ਨਹੀਂ ਤੇਰੇ ਦੋ। ਤੂੰ 18 ਕਿਲੋ ਕਰ ਦੇ, 10,000 ਲੈ ਲਾ ਯਾਰ, ਗੱਲ ਕਰ।
ਚੱਕ ਦੇ।
ਆਖਿਆ ਉਹਨੇ ਦਾ ਦੇ ਦਿਆਂਗੇ ਬਸ।
ਯਾਰ ਬਾਈ ਕਿਉਂ ਯਾਰ ਲਖੀਰ ਖਿੱਚੀ ਆ?
ਲਖੀਰ ਕਿਹੜੀ ਆ ਯਾਰ ਇਹ ਦੱਸ।
ਬਾਈ ਯਾਰ, ਹੁਣ ਤੇਰਾ ਬੱਚਾ ਤੋਲਤਾ, ਅੱਗੇ ਤੇਰੀ ਖੁਸ਼ੀ ਹੈ।
ਬਾਈ ਯਾਰ, ਵਜਨ ਚ ਹੀ ਵਿਕਣਾ ਫਿਰ, ਹੁਣ ਨਸਲ ਤਾਂ ਇਹਦੀ ਕੋਈ ਹੈ ਨਹੀਂ, ਦੇਸੀ ਹੈ।
ਜੇ ਬੱਕਰਾ ਸਨੈਕ ਬਣੇ ਜਾਂਦਾ, ਚੱਲ 5-400
ਫੇਰ ਸਾਡੇ ਵਰਗਾ ਵੀ 200 ਠੋਕ ਦਿੰਦਾ ਪਾਸੇ ਖੜਾ।
ਦੇਸੀ ਬੱਚਾ ਬਾਈ ਯਾਰ ਆਪਦੇ।
ਸਾਡੇ ਵਰਗਾ ਵੀ 200 ਪਾਸੇ ਖੜਾ ਠੋਕ ਦਿੰਦਾ। ਹੁਣ ਦੱਸ, ਮੈਂ ਕਾਹਦੇ ਆਸਰੇ ਪਾਵਾਂ ਪਾਸੇ ਖੜਾ ਕੋਈ 100 200?
8500 ਲਿਖਾਈ ਕਰਵਾ ਦੇਂਗੇ ਯਾਰ।
ਚੱਕ ਬਈ।
8500 ਤੇ ਲਿਖਾਈ ਕਰਵਾ ਦੇਂਗੇ।
ਉਹ ਨੌ ਲਾਈ ਬੈਠਾ ਯਾਰ।
ਕੋਸ਼ਿਸ਼ ਕਰੀਏ, ਜਿਹੜੀ ਮੈਂ ਵਾਹਤੀ ਉਹੀ ਹੋਊਗੀ। ਲੈ ਫੜ ਅੱਲਾ ਬਾਈ, ਤੇਰੀ ਜਿੱਤ ਹੈਗੀ। ਕਹਾ ਮੈਂ ਗਲਤ ਪੈਸੇ ਨਹੀਂ ਲਾਏ ਬਾਈ।
ਗਲਤ ਨਹੀਂ ਇਹ।
18 ਕਿਲੋ ਵਜਨ ਕਰਦੇ, 10,000 ਰੁਪਇਆ ਲਾ ਲੈ, ਇੰਨੀ ਪੰਚਾਇਤ।
ਕੀ ਭਾਅ ਵੇਚੇਗਾ ਮੀਟ? ਚੱਲ ਤੂੰ ਸਿਆਣਾ ਬੰਦਾ।
ਉਹ 700 ਤਾਂ ਤੇਰਾ ਵਿਕੀ ਜਾਂਦਾ ਹੈ ਖਸਮਾ।
ਕੋਈ ਤੇਰਾ ਇਹ ਬਾਹਰਲਾ ਬੋਇਰ ਤਾਂ ਹੈ ਨਹੀਂਗਾ ਜੇ ਭੈਣ ਦਾ 2500 ਰੁਪਏ ਕਿਲੋ ਵਿਕ ਜੂਗਾ 3000।
ਸਾਂਝਾ ਬੰਦਾ ਤੁਹਾਡਾ ਮਕਾਉਣਾ, ਸੌਦੇ ਗਲਤ ਨਹੀਂ ਮਕਾਉਂਦਾ।
ਕੋਈ ਅਸੀਂ ਕੋਈ ਦੋਸ਼ੀ ਨਹੀਂ ਗਏ।
ਜੇ ਤੈਥੋਂ ਲੈ ਗਿਆ ਨਾ ਕੋਈ 100 200 ਲਿਖਾਈ ਪੈ ਜੂਗੀ, 100 ਮੈਨੂੰ ਦੇਊਗਾ ਤੇ ਉਹਨੂੰ ਕੀ ਬਣ ਗਿਆ? ਉਹਨੂੰ ਤਾਂ 95 ਪੈ ਗਿਆ। 55।
ਓਏ ਤੈਨੂੰ ਤਾਂ ਨਹੀਂ ਦੇਣਾ।
ਚੱਕ।
ਪਹਿਲਾਂ ਤੇਰੇ ਲਈ ਗਿਆ।
9500 ਹੀ ਪੈ ਗਿਆ ਉਹਨੂੰ।
ਦੇ ਦੇ, ਕੁਛ ਨਹੀਂ ਹੁੰਦਾ, ਐਵੇਂ ਨਹੀਂ। ਗੱਲ ਸੁਣ ਮੇਰੀ, ਜ਼ਿਮੀਂਦਾਰ ਬੰਦੇ ਜਦੋਂ ਬੈਰਿੰਗ ਖਿਲਾ ਦਿੰਦੇ ਨੇ ਜਾ ਕੇ ਉਸੇ ਉਹਦਾ ਟਰਾਲੀ ਦਾ ਤੇ ਮਾੜਾ ਜਿਹਾ ਦੂਜਾ ਲੂਜ ਹੁੰਦਾ ਤੇ ਮੇਰੇ ਵਰਗਾ ਆਖਦਾ, ਯਾਰ ਦਵਾ ਬਦਲਦੇ ਨਹੀਂ ਤੇਰਾ ਦੂਜਾ, ਇਹ ਮੁੜ ਕੇ ਫੇਰ ਇਹਨੂੰ ਵੀ ਲੈ ਮਰੂਗਾ।
ਮਾਇਆ ਆਈ
ਉੱਥੇ ਭਾਵੇਂ 3000 ਲੱਗ ਜੇ ਉੱਥੇ।
ਇੱਧਰ ਹੀ ਮਾਰ ਦੋ ਪੰਪ ਇਹੋ ਇੱਧਰ ਹੀ ਮਾਰਦੇ।
ਕਿੱਧਰ ਬਾਈ?
ਥੱਲੇ ਉਹਨੂੰ ਨੱਪੀ ਤੇ ਆਉਂਦਾ।
ਨਹੀਂ ਨਹੀਂ, ਮਾਰਦਾ ਉਹਨੂੰ ਵੀ।
ਉਹ ਲੋਟਾ ਫੜਾ ਦੇ, ਮੰਨ ਜੂਗਾ।
ਓਏ ਇੱਕ ਲੈ ਲਈ।
ਉਹ ਜ਼ਮੀਂਦਾਰ ਆ, ਇਹਨੂੰ ਕੀ ਘਾਟਾ? ਮੈਂ
ਓਏ ਜ਼ਿਮੀਂਦਾਰਾਂ ਦਾ ਬਾਹਲੀ ਲੋੜ, ਆਪਾਂ ਨੂੰ ਘਾਟਾ ਹੈ।
ਤੇ 500 ਦਾ ਬੈਰਿੰਗ ਉਹਦਾ ਹੀ ਪਵਾ ਦਿੰਦੇ ਆ।
ਲੈ।
ਮਨ ਸਮਝਾਉਣਾ, ਇਧਰੋਂ ਪੱਟਣਾ ਤੇ ਇੱਧਰ ਲਾਉਣਾ।
ਨਹੀਂ ਯਾਰ, ਤੂੰ ਵੀ ਨਾ
ਇਹ ਦਲੀਲਾਂ ਨਾ ਬਰੀਕੀਆਂ 'ਚ ਨਾ ਪਿਆ ਕਰੋ, ਜਦੋਂ ਸੌਦਾ ਬਾਈ ਕਰਦੇ ਨਾ ਤਾਂ ਨਿਬੇੜਿਆ ਕਰੋ। ਚੱਲ ਗਿਣ ਪੈਸੇ।
ਹੋਰ ਰੁਪਈਏ ਮੈਂ ਕੋਈ।
ਪੈਸੇ ਤਾਂ ਗਿਣ ਲਾ ਬਾਈ ਯਾਰ।
ਚੁੱਪ ਕਰ ਜਾ, ਪੰਚਾਇਤ ਨੇ ਕਰਤੀ ਮੇਰਾ ਬਸ ਚਲੋ ਦੇਖੀ ਜਾਓ।
ਲਓ ਵੀ ਮਿੱਤਰੋ, ਸੌਦਾ ਸਿਰੇ ਚੜ੍ਹ ਚੱਲਿਆ ਤੇ ਆ ਵੀਰ ਆ ਜਿਹੜੇ ਇੱਥੇ ਮੰਡੀ ਤੇ ਪਹੁੰਚੇ ਆ।
ਹਰੇਕ ਨੂੰ ਮਹਾਰਾਜ ਰੋਟੀ ਦੇਵੇ ਯਾਰ, ਕੋਈ ਫਾਇਦਾ ਉਹ ਗੱਲਾਂ ਚ ਦਮ ਨਹੀਂ।
ਇਹ ਇੱਥੇ- ਲਓ ਬਈ, ਲਿਖਾਈ ਤੇ ਹੋ ਗਿਆ ਬਾਈ ਜੀ।
ਆ ਜਾ।
9000 ਰੁਪਿਆ ਦੇਣਾ ਬਾਈ, ਪੈਸੇ ਗਿਣਾ ਦਿਓ।
ਆ ਜਾ।
ਤੇ ਹੋ ਗਏ ਪੈਸੇ ਬਾਈ?
ਪੈਸੇ ਦੇ ਤੇ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਸੌਦਾ ਕਰਨ ਦੇ ਲਈ। ਬਾਈ ਜੱਗੀ ਨੇ ਅਸੀਂ ਜ਼ੋਰ ਲਾ ਕੇ ਸੌਦਾ ਕਰਾਇਆ ਤੇ ਆਹ ਬੱਕਰਾ ਤੁਹਾਨੂੰ ਦਿਖਾ ਦਿੰਦੇ।
ਬੰਦ।
ਲੈ ਬਈ।
ਹੋਰ ਬਾਈ।
ਚੱਕ ਬਈ ਆਹ ਆ ਇਹਦਾ ਮੀਟ ਵਾਲਾ ਹੀ ਦੇਸੀ ਬੱਕਰਾ ਤੇ ਬਾਈ ਨੇ ਲਿਆ।
ਆ ਲਿਖ ਯਾਰ।
ਬਾਈ ਆਪਣਾ ਕੀ ਨਾਂ ਹੈ? ਰਣਜੀਤ ਕੋਠਾ ਗੁਰੂ ਕਾ।